ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 655 ਤੋਂ ਲੈ ਕੇ 656 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਭਗਤ ਕਬੀਰ ਜੀ ਦੀ ਬਾਣੀ ਚੱਲ ਰਹੀ ਹੈ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਘਰ ਦੂਜਾ ਦੋਏ ਦੋਏ ਲੋਚਨ ਪੇਖਾਂ, ਹਉ ਹਰ ਬਿਨ ਔਰ ਨ ਦੇਖਾ। ਨੈਣ ਰਹੇ ਰੰਗ ਲਾਈ, ਅਬ ਬੇਗਲ ਕਹਿਨ ਨਾ ਜਾਈ। ਹਾਂਜੀ ਸੰਗਤ ਜੀ, ਭਗਤ ਕਬੀਰ ਜੀ ਕਹਿੰਦੇ ਨੇ, ਕਹਿੰਦੇ ਜਦੋਂ ਹੁਣ ਪਰਮੇਸ਼ਰ ਦੇ ਨਾਲ ਮੈਨੂੰ ਪ੍ਰੇਮ ਪੈ ਗਿਆ, ਮੈਂ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ, ਕਹਿੰਦੇ ਹੁਣ ਪਰਮੇਸ਼ਰ ਤੋਂ ਬਿਨਾਂ ਮੈਨੂੰ ਨਾ ਕੋਈ ਹੋਰ ਦਿਸਦਾ ਹੈ ਤੇ ਨਾ ਹੀ ਮੈਂ ਹੋਰ ਕਿਸੇ ਦੀ ਗੱਲ ਕਰਦਾ ਤੇ ਨਾ ਹੀ ਮੇਰਾ ਹੋਰ ਕਿਸੇ ਦੀ ਗੱਲ ਕਰਨ ਨੂੰ ਚਿੱਤ ਕਰਦਾ ਹੈ। ਕਹਿੰਦੇ ਜਿੱਧਰ ਵੀ ਮੈਂ ਦੇਸ ਦੇਖਦਾ, ਉੱਥੇ ਉੱਥੇ ਮੈਨੂੰ ਪਰਮੇਸ਼ਰ ਹੀ ਵਿਆਪਕ ਨਜ਼ਰ ਆਉਂਦਾ ਹੈ। ਹਮਰਾ ਭਰਮ ਗਿਆ ਭਉ ਭਾਗਾ, ਜਬ RAM ਨਾਮ ਚਿਤ ਲਾਗਾ। ਰਹਾਉ। ਕਹਿੰਦੇ ਜਦੋਂ ਦਾ ਹੁਣ ਮੇਰਾ ਚਿੱਤ ਪਰਮੇਸ਼ਰ ਦੇ ਨਾਮ ਰੰਗ ਵਿੱਚ ਲੱਗ ਗਿਆ, ਜੁੜ ਗਿਆ ਪਰਮੇਸ਼ਰ ਦੇ ਨਾਲ, ਮੇਰਾ ਸਾਰਾ ਭਰਮ ਖਤਮ ਹੋ ਗਿਆ ਕਿ ਪਰਮੇਸ਼ਰ ਨੂੰ ਛੱਡ ਕੇ ਦੁਨੀਆ ਵਿੱਚ ਹੋਰ ਵੀ ਕੋਈ ਹੈ। ਹੁਣ ਮੈਨੂੰ ਹਰ ਇੱਕ ਦੇ ਵਿੱਚ ਪਰਮੇਸ਼ਰ ਦੀ ਜੋਤ ਹੀ ਨਜ਼ਰ ਆਉਂਦੀ ਹੈ। ਜਦੋਂ ਹੁਣ ਸਭ ਜਗ੍ਹਾ ਤੇ ਪਰਮੇਸ਼ਰ ਹੀ ਹੈ, ਫਿਰ ਡਰ ਕਿਸ ਚੀਜ਼ ਦਾ? ਇਸ ਲਈ ਮੇਰਾ ਡਰ ਵੀ ਖਤਮ ਹੋ ਗਿਆ। ਵਾਹਿਗੁਰੂ ਜੀ। ਕਿ ਜੇ ਹਰ ਇੱਕ ਜਗ੍ਹਾ ਤੇ ਪਰਮੇਸ਼ਰ ਹੈ, ਪਰਮੇਸ਼ਰ ਦਿਆਲੂ ਹੈ ਤੇ ਪਰਮੇਸ਼ਰ ਸਾਡਾ ਮਾਤਾ ਪਿਤਾ ਹੈ, ਹਰ ਇੱਕ ਜਗ੍ਹਾ ਤੇ ਉਹ ਹੈ, ਫਿਰ ਭਰਮ ਵੀ ਮੇਰਾ ਖਤਮ ਹੋ ਗਿਆ, ਮੇਰਾ ਡਰ ਵੀ ਖਤਮ ਹੋ ਗਿਆ। ਬਾਜੀਗਰ ਡੰਕ ਬਜਾਈ, ਸਭ ਖਲਕ ਤਮਾਸੇ ਆਈ। ਬਾਜੀਗਰ ਸਵਾਂਗ ਸਕੇਲਾ, ਆਪਣੇ ਰੰਗ ਰਵੈ ਅਕੇਲਾ। ਕਹਿੰਦੇ ਜਦੋਂ ਪਰਮੇਸ਼ਰ ਬਾਜੀਗਰ ਨੇ ਬਾਜੀ ਖੇਡ ਜਗਤ ਦੀ ਬਣਾਈ ਤਾਂ ਸਾਰਾ ਜਗਤ ਪੈਦਾ ਹੋ ਗਿਆ। ਪਰਮੇਸ਼ਰ ਨੇ ਜਗਤ ਦੀ ਰਚਨਾ ਕੀਤੀ, ਜਗਤ ਦਾ ਤਮਾਸ਼ਾ ਸ਼ੁਰੂ ਕਰ ਦਿੱਤਾ। ਫੇਰ ਕਹਿੰਦੇ ਜਦੋਂ ਬਾਜੀਗਰ ਪਰਮੇਸ਼ਰ ਦੇ ਮਨ ਵਿੱਚ ਆਇਆ ਕਿ ਇਹ ਖੇਡ ਖਤਮ ਕਰਨੀ ਆ, ਤਾਂ ਇਹ ਸੰਸਾਰ ਨੂੰ ਖਤਮ ਕਰ ਦਿੱਤਾ ਤੇ ਆਪ ਫਿਰ ਇਕੱਲੇ ਦਾ ਇਕੱਲਾ ਰਹਿ ਗਿਆ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਏਕ ਤੋਂ ਅਨੇਕ, ਉਹ ਗੱਲ ਕਰ ਰਹੇ ਨੇ ਵੀ ਜਗਤ ਦੀ ਖੇਡ ਵੀ ਬਣਾ ਦਿੱਤੀ, ਫਿਰ ਜਦੋਂ ਦਿਲ ਕਰਦਾ ਫਿਰ ਇਕੱਲਾ ਰਹਿ ਜਾਂਦਾ, ਜਗਤ ਦੀ ਜਿਹੜੀ ਖੇਡ ਆ ਇਹਨੂੰ ਸਮੇਟ ਲੈਂਦਾ।
ਕਥਨੀ ਕਹਿ ਭਰਮ ਨ ਜਾਈ, ਸਭ ਕਥ ਕਥ ਰਹੀ ਲੁਕਾਈ। ਜਾ ਕੋ ਗੁਰਮੁਖ ਆਪ ਬੁਝਾਈ, ਤਾ ਕੈ ਹਿਰਦੈ ਰਿਹਾ ਸਮਾਈ। ਕਹਿੰਦੇ ਕਹਿਣ ਨੂੰ ਤਾਂ ਚਾਹੇ ਸਾਰਾ ਜਗਤ ਗੱਲਾਂ ਕਰਦਾ, ਪਰ ਕਹਿਣ ਦੇ ਨਾਲ, ਨਿਰੀਆਂ ਗੱਲਾਂ ਕਰਨ ਦੇ ਨਾਲ ਕਿਸੇ ਦੇ ਅੰਦਰੋਂ ਭਰਮ ਨਹੀਂ ਖਤਮ ਹੋ ਜਾਂਦਾ। ਜਦੋਂ ਕਹਿੰਦੇ ਗੁਰੂ ਦੇ ਸਨਮੁਖ ਰੱਖ ਕੇ ਪਰਮੇਸ਼ਰ ਜ਼ਿੰਦਗੀ ਦੀ ਅਸਲੀਅਤ ਕਿਸੇ ਜੀਵ ਨੂੰ ਸਮਝਾਉਂਦਾ ਹੈ, ਫੇਰ ਹੀ ਉਸ ਜੀਵ ਨੂੰ ਜ਼ਿੰਦਗੀ ਦੀ ਅਸਲੀਅਤ ਸਮਝ ਆਉਂਦੀ ਹੈ ਔਰ ਉਸ ਜੀਵ ਦੇ ਹਿਰਦੇ ਵਿੱਚ ਪਰਮੇਸ਼ਰ ਸਦਾ ਲਈ ਸਮਾ ਜਾਂਦਾ ਹੈ। ਗੁਰ ਕਿੰਚਿਤ ਕਿਰਪਾ ਕੀਨੀ, ਸਭ ਤਨ ਮਨ ਦੇਹ ਹਰ ਲੀਨੀ। ਕਹੇ ਕਬੀਰ ਰੰਗ ਰਾਤਾ, ਮਿਲਿਓ ਜਗ ਜੀਵਨ ਦਾਤਾ। ਫਿਰ ਕਬੀਰ ਜੀ ਕਹਿੰਦੇ ਨੇ, ਜਿਸ ਜੀਵ ਤੇ ਗੁਰੂ ਨੇ ਥੋੜ੍ਹੀ ਜਿਹੀ ਵੀ ਕਿਰਪਾ ਕਰ ਦਿੱਤੀ, ਉਸ ਜੀਵ ਦਾ ਮਨ ਤੇ ਹਿਰਦਾ ਪਰਮੇਸ਼ਰ ਵਿੱਚ ਸਦਾ ਲਈ ਲੀਨ ਹੋ ਜਾਂਦਾ। ਕਬੀਰ ਜੀ ਕਹਿੰਦੇ ਨੇ, ਉਹ ਜੀਵ ਜਦੋਂ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗਿਆ ਜਾਂਦਾ, ਉਸ ਨੂੰ ਫਿਰ ਜਗਤ ਨੂੰ ਜੀਵਨ ਦੇਣ ਵਾਲਾ ਦਾਤਾ ਮਿਲ ਜਾਂਦਾ ਹੈ। ਜਾ ਕੇ ਨਿਗਮ ਦੂਧ ਕੇ ਟਾਟਾ, ਸਮੁੰਦ ਬਿਲਾਵਨ ਕੋ ਮਾਟਾ। ਤਾ ਕੀ ਹੋ ਬਿਲੋਵਨ ਹਾਰੀ, ਕਿਉ ਮੇਟੈ ਗੋ ਛਾਛ ਤੁਹਾਰੀ। ਕਹਿੰਦੇ ਜਿਹੜੇ ਵੀ ਵੇਦ ਗ੍ਰੰਥ, ਧਾਰਮਿਕ ਸਾਰੇ ਗ੍ਰੰਥ ਨੇ, ਉਹ ਸਾਰੇ ਪਰਮੇਸ਼ਰ ਦੇ ਅੰਮ੍ਰਿਤ ਰੂਪੀ ਨਾਮ ਦੇ ਖਜ਼ਾਨੇ ਨੇ ਕਹਿੰਦੇ। ਤੇ ਜਿਹੜੀ ਸਤ ਸੰਗਤ ਆ, ਉਸ ਅੰਮ੍ਰਿਤ ਰੂਪੀ ਜਿਹੜਾ ਦੁੱਧ ਹੈ ਸ਼ਾਸਤਰਾਂ ਦਾ, ਉਹਨੂੰ ਰਿੜਕਣ ਵਾਲੀ ਚਾਟੀ ਹੈ ਸਤ ਸੰਗਤ। ਕਹਿੰਦੇ ਤੁਸੀਂ ਵੀ ਹੇ ਜੀਵ ਸਤ ਸੰਗਤ ਦੇ ਵਿੱਚ ਪਰਮੇਸ਼ਰ ਦੇ ਗੁਣਾਂ ਦੀ, ਪਰਮੇਸ਼ਰ ਦੇ ਗ੍ਰੰਥਾਂ ਦੇ ਰਾਹੀਂ ਵਿਚਾਰ ਕਰੋ। ਜੇ ਕਹਿੰਦੇ ਇਸ ਤਰ੍ਹਾਂ ਸਤ ਸੰਗਤ ਦੇ ਵਿੱਚ ਮਿਲ ਬੈਠਿਆਂ, ਪਰਮੇਸ਼ਰ ਦਾ ਨਾਮ ਜਪਿਆਂ, ਧਾਰਮਿਕ ਗ੍ਰੰਥਾਂ ਦੀ ਵਿਚਾਰ ਕੀਤਿਆਂ ਜੀਵ ਦਾ ਪਰਮੇਸ਼ਰ ਦੇ ਨਾਲ ਮਿਲਾਪ ਤੇ ਨਹੀਂ ਹੋਇਆ, ਪਰ ਕਹਿੰਦੇ ਜੋ ਆਮ ਇਸ ਤਰ੍ਹਾਂ ਧਾਰਮਿਕ ਵਿਚਾਰਾਂ ਕਰਨ ਦੇ ਨਾਲ ਜੀਵ ਨੂੰ ਆਨੰਦ ਆਉਂਦਾ, ਉਹ ਆਨੰਦ ਤੇ ਫਿਰ ਵੀ ਬਣਿਆ ਰਹੇਗਾ ਨਾ, ਜੇ ਮਿਲਾਪ ਨਾ ਹੋ ਸਕਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਮਤਲਬ ਕਹਿਣ ਦਾ ਵੀ ਸਤ ਸੰਗਤ ਕਰਿਆ ਜੇ ਜੀਵ ਦਾ ਮਿਲਾਪ ਨਾ ਹੋ ਸਕਿਆ, ਜੋ ਵੀ ਉਹਨੂੰ ਜੀਵ ਨੂੰ ਆਨੰਦ ਆਉਂਦਾ ਉਸ ਜਗ੍ਹਾ ਤੇ, ਕਿਉਂਕਿ ਪਰਮੇਸ਼ਰ ਦੀ ਗੱਲਬਾਤ ਹੋ ਰਹੀ ਹੈ, ਉਹ ਆਨੰਦ ਤੇ ਫਿਰ ਵੀ ਆਏਗਾ ਨਾ।
ਚੇਰੀ ਤੂੰ ਰਾਮ ਨ ਕਰਸ ਪਤਾਰਾ, ਜਗ ਜੀਵਨ ਪ੍ਰਾਨ ਆਧਾਰਾ। ਰਹਾਉ। ਕਹਿੰਦੇ ਹੇ ਜੀਵ, ਤੂੰ ਪਰਮੇਸ਼ਰ ਨੂੰ ਆਪਣਾ ਪਤੀ ਕਿਉਂ ਨਹੀਂ ਪਰਵਾਨਿਆ? ਪਰਮੇਸ਼ਰ ਨੂੰ ਪਤੀ ਪਰਵਾਨ ਤੇ ਉਹਦੇ ਨਾਮ ਰੰਗ ਵਿੱਚ ਰੰਗੀ ਜਾ। ਉਹ ਪਰਮੇਸ਼ਰ ਜੋ ਸਾਡੇ ਪ੍ਰਾਣਾਂ ਦਾ ਆਸਰਾ ਹੈ, ਜੋ ਜਗਤ ਨੂੰ ਜੀਵਨ ਦੇਣ ਵਾਲਾ ਹੈ। ਤੇਰੇ ਗਲੇ ਤੌਕ ਪੱਗ ਬੇਰੀ, ਤੂੰ ਘਰ ਘਰ ਰਮਈਐ ਫੇਰੀ। ਤੂੰ ਅਜੂ ਨਾ ਚੇਤਸ ਚੇਰੀ, ਤੂੰ ਜਮ ਬਪੁਰੀ ਹੈ ਹੇਰੀ। ਕਹਿੰਦੇ ਹੇ ਜੀਵ, ਤੇਰੇ ਗਲ ਦੇ ਵਿੱਚ ਅਜੇ ਵੀ ਮੋਹ ਦਾ ਪਟਾ ਤੇ ਪੈਰਾਂ ਵਿੱਚ ਤੇਰੇ ਆਸਾ ਦੀਆਂ ਬੇੜੀਆਂ ਨੇ। ਇਹਨਾਂ ਕਰਕੇ ਹੀ ਤੇਰਾ ਦੁਬਾਰਾ ਦੁਬਾਰਾ ਜਨਮ ਮਰਨ ਹੋ ਰਿਹਾ ਹੈ। ਪਰਮੇਸ਼ਰ ਵੱਲੋਂ ਤੈਨੂੰ ਦੁਬਾਰਾ ਦੁਬਾਰਾ ਆਵਾਗਮਨ ਦੇ ਚੱਕਰ ਵਿੱਚ ਪਾਇਆ ਜਾ ਰਿਹਾ ਹੈ। ਕਹਿੰਦੇ ਤੂੰ ਅਜੇ ਤੱਕ ਵੀ ਪਰਮੇਸ਼ਰ ਦਾ ਨਾਮ ਸਿਮਰਨਾ ਨਹੀਂ ਸ਼ੁਰੂ ਕੀਤਾ, ਜਪਣਾ ਨਹੀਂ ਸ਼ੁਰੂ ਕੀਤਾ। ਤੇਰੇ ਤੇ ਕਹਿੰਦੇ ਜਮ ਦੀ ਤਾਕ ਹੈ, ਮੌਤ ਦੀ ਤਾਕ ਹੈ ਤੇਰੇ ਤੇ। ਪ੍ਰਭ ਕਰਨ ਕਰਾਵਨ ਹਾਰੀ, ਕਿਆ ਚੇਰੀ ਹਾਥ ਵਿਚਾਰੀ। ਫਿਰ ਕਹਿੰਦੇ ਭਾਈ ਇਸ ਜੀਵ ਦੇ ਵੀ ਕੀ ਹੱਥ ਵੱਸ ਆ, ਜੋ ਸਭ ਕੁਝ ਕਰ ਕਰਾ ਰਿਹਾ ਹੈ ਉਹ ਤੇ ਪਰਮੇਸ਼ਰ ਆਪ ਹੈ। ਸੋਈ ਸੋਈ ਜਾਗੀ, ਜਿਤ ਲਾਈ ਤਿਤ ਲਾਗੀ। ਕਹਿੰਦੇ ਉਹੀ ਜੀਵ ਮਾਇਆ ਦੇ ਵਿੱਚੋਂ ਜਾਗਿਆ ਹੈ ਜਿਸ ਨੂੰ ਪਰਮੇਸ਼ਰ ਨੇ ਆਪ ਜਗਾਇਆ ਹੈ। ਸਭ ਜਗਤ ਪਰਮੇਸ਼ਰ ਵੱਲੋਂ ਲਾਏ ਹੋਏ ਕੰਮ ਧੰਦਿਆਂ ਦੇ ਵਿੱਚ ਲੱਗਿਆ ਹੈ। ਚੇਰੀ ਤੈਂ ਸੁਮਤ ਕਹਾਂ ਤੇ ਪਾਈ, ਜਾ ਤੇ ਭਰਮ ਕੀ ਲੀਕ ਮਿਟਾਈ। ਫਿਰ ਜਿਹੜੀ ਮਾਇਆ ਤੋਂ ਸੁਚੇਤ ਸਖੀ ਹੈ, ਉਹਨੂੰ ਦੂਸਰੀ ਪੁੱਛ ਰਹੀ ਹੈ ਕਿ ਤੈਨੂੰ ਇਹ ਮਾਇਆ ਤੋਂ ਜਾਗਣ ਵਾਲੀ ਮੱਤ ਕਿੱਥੋਂ ਮਿਲੀ ਹੈ, ਜਿਹਦੇ ਨਾਲ ਤੇਰੇ ਅੰਦਰੋਂ ਜਿਹੜੀ ਭਰਮ ਦੀ ਲੀਕ ਸੀ ਉਹ ਖਤਮ ਹੋ ਗਈ ਹੈ। ਸੋ ਰਸ ਕਬੀਰੈ ਜਾਣਿਆ, ਮੇਰੋ ਗੁਰ ਪ੍ਰਸਾਦ ਮਨ ਮਾਨਿਆ। ਕਬੀਰ ਜੀ ਕਹਿੰਦੇ ਨੇ ਗੁਰੂ ਦੀ ਕਿਰਪਾ ਦੇ ਨਾਲ ਮੇਰਾ ਮਨ ਪਰਮੇਸ਼ਰ ਦੇ ਲਈ ਮੰਨ ਗਿਆ ਹੈ। ਇਸ ਲਈ ਕਿਉਂਕਿ ਪਰਮੇਸ਼ਰ ਲਈ ਮਨ ਮੰਨ ਗਿਆ, ਤੇ ਕਬੀਰ ਜੀ ਕਹਿੰਦੇ ਵੀ ਮੈਂ ਉਹ ਰਸ ਦਾ ਸਵਾਦ ਦੇਖ ਲਿਆ ਜਿਸ ਨੂੰ ਨਾਮ ਰਸ ਕਹਿੰਦੇ ਨੇ। ਜਿਹ ਬਾਝ ਨ ਜੀਆ ਜਾਈ, ਜੋ ਮਿਲੈ ਤਕਾਲ ਅਘਾਈ। ਸਦ ਜੀਵਨ ਭਲੋ ਕਹਾਈ, ਮੂਏ ਬਿਨ ਜੀਵਨ ਨਾਹੀ।
ਕਹਿੰਦੇ ਉਹ ਆਤਮਿਕ ਜੀਵਨ ਤੋਂ ਬਾਅਦ, ਜੀਵਨ ਤੋਂ ਬਿਨਾਂ ਅਸਲ 'ਚ ਜੀਵਨ ਨਹੀਂ ਹੈ। ਜਦੋਂ ਕਿਸੇ ਜੀਵ ਨੂੰ ਆਤਮਿਕ ਜੀਵਨ ਮਿਲ ਜਾਂਦਾ ਤਾਂ ਉਹਦਾ ਜੀਵਨ ਸਫਲਾ ਹੋ ਜਾਂਦਾ, ਉਹਦੀ ਘਾਲ ਥਾਏ ਪੈ ਜਾਂਦੀ ਹੈ। ਕਹਿੰਦੇ ਜਿਹੜਾ ਇਹ ਜੀਵਨ ਆ, ਜੋ ਸਦਾ ਦੇ ਰਹਿਣ ਵਾਲਾ ਅਟਲ ਜੀਵਨ ਆ, ਇਹਨੂੰ ਸਾਰੇ ਹੀ ਚੰਗਾ ਕਹਿੰਦੇ ਨੇ। ਪਰ ਕਹਿੰਦੇ ਆਪਾ ਭਾਵ ਮਰਨ ਤੋਂ ਬਿਨਾਂ ਇਹ ਆਤਮਿਕ ਜੀਵਨ ਮਿਲਦਾ ਨਹੀਂ। ਜਿਸ ਦਾ ਆਪਾ ਭਾਵ ਮਰ ਗਿਆ, ਉਸ ਨੂੰ ਇਹ ਆਤਮਿਕ ਜੀਵਨ ਨਸੀਬ ਹੁੰਦਾ। ਅਬ ਕਿਆ ਕਥੀਐ ਗਿਆਨ ਵਿਚਾਰਾ, ਨਿਜ ਨਿਰਖਤ ਗਤ ਬਿਉਹਾਰਾ। ਰਹਾਉ। ਕਹਿੰਦੇ ਹੋਰ ਇਹਦੇ ਬਾਰੇ ਕੀ ਗੱਲ ਕੀਤੀ ਜਾ ਸਕਦੀ ਆ, ਇਹਦੇ ਬਾਰੇ ਕੀ ਵਿਚਾਰ ਕੀਤੀ ਜਾ ਸਕਦੀ ਆ? ਇਹ ਤੇ ਕਹਿੰਦੇ ਆਪ ਹੀ ਨਿਜ ਨਿਰਖਤ ਗਤ ਬਿਉਹਾਰਾ, ਜੋ ਕਹਿੰਦੇ ਸੰਸਾਰ ਦੇ ਵਿੱਚ ਬਦਲਾਅ ਹੋ ਰਿਹਾ ਹੈ, ਸੰਸਾਰ ਦੀ ਜਿਹੜੀ ਹੈਗੀ ਆ ਕਾਰਵਾਈ ਹਮੇਸ਼ਾ ਬਦਲਣ ਵਾਲੀ ਆ, ਇਹਨੂੰ ਤੇ ਤੁਸੀਂ ਆਪ ਹੀ ਕਹਿੰਦੇ ਵਿਚਾਰ ਕਰਕੇ ਦੇਖ ਸਕਦੇ ਹੋ ਕਿ ਜਗਤ ਦਾ ਵਿਵਹਾਰ ਕਿਸ ਤਰ੍ਹਾਂ ਬਦਲਦਾ ਰਹਿੰਦਾ ਹੈ, ਇਹ ਸਦਾ ਦਾ ਇੱਕ ਤਰ੍ਹਾਂ ਦਾ ਨਹੀਂ ਰਹਿੰਦਾ ਹੈ। ਘਸ ਕੁੰਕਮ ਚੰਦਨ ਗਾਰਿਆ, ਬਿਨ ਨੈਣੋ ਜਗਤ ਨਿਹਾਰਿਆ। ਪੂਤ ਪਿਤਾ ਇਕ ਜਾਇਆ, ਬਿਨ ਠਾਹਰ ਨਗਰ ਬਸਾਇਆ। ਜਿਸ ਨੇ ਕਹਿੰਦੇ ਨਾਮ ਦੀ ਕਮਾਈ ਕਰਕੇ ਜੀਵ ਆਤਮਾ ਨੇ ਪਰਮਾਤਮਾ ਦੇ ਵਿੱਚ ਸਮਾਈ ਪਾ ਲਈ, ਉਹਨੇ ਕਹਿੰਦੇ ਜਿੱਦਾਂ ਸੰਸਾਰ ਦੇ ਵਿੱਚ ਜੋ ਕੁਛ ਹੋ ਰਿਹਾ ਉਹਦੇ ਵੱਲੋਂ ਉਹ ਨਿਰਲੇਪ ਹੋ ਗਿਆ। ਬਿਨ ਨੈਣੋ ਜਗਤ ਨਿਹਾਰਿਆ, ਸੰਸਾਰ ਵਿੱਚ ਜੋ ਵਾਪਰ ਰਿਹਾ ਉਹਦੇ ਤੋਂ ਉਹ ਜੀਵ ਨਿਰਲੇਪ ਹੋ ਗਿਆ ਤੇ ਉਹਨੇ ਇਸ ਤਰ੍ਹਾਂ ਜੀਵਨ ਦੀ ਅਸਲੀਅਤ ਨੂੰ ਜਾਣ ਲਿਆ। ਉਸ ਜੀਵ ਦੇ ਅੰਦਰ ਪਰਮੇਸ਼ਰ ਪ੍ਰਗਟ ਹੋ ਗਿਆ ਤੇ ਉਹਨੇ ਆਪਣੇ ਹਿਰਦੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਨਗਰ ਵਸਾ ਲਿਆ ਜੋ ਨਗਰ ਸਦਾ ਦੇ ਰਹਿਣ ਵਾਲਾ ਹੈ। ਵਾਹਿਗੁਰੂ ਜੀ, ਜਿਹਨੂੰ ਕਹਿੰਦੇ ਨੇ ਨਿਜ ਘਰ ਵਾਸਾ ਹੋ ਗਿਆ। ਜਾਚਕ ਜਨ ਦਾਤਾ ਪਾਇਆ, ਜੋ ਦੀਆ ਨ ਜਾਈ ਖਾਇਆ। ਛੋਡਿਆ ਜਾਏ ਨ ਮੂਕਾ, ਔਰਨ ਪਹਿ ਜਾਣਾ ਚੂਕਾ। ਫਿਰ ਜਿਸ ਜੀਵ ਨੇ ਕਹਿੰਦੇ ਉਹ ਪਰਮੇਸ਼ਰ ਜੋ ਕਿ ਦਾਤਾਰ ਹੈ, ਦਾਤਾਂ ਦੇਣ ਵਾਲਾ ਹੈ, ਜਿਹਦੇ ਦਰ 'ਤੇ ਅਸੀਂ ਮੰਗਤੇ ਹਾਂ, ਉਸ ਪਰਮੇਸ਼ਰ ਨੂੰ ਪਾ ਲਿਆ, ਉਸ ਜੀਵ ਨੂੰ ਕਹਿੰਦੇ ਉਹ ਨਾਮ ਦਾ ਖਜ਼ਾਨਾ ਮਿਲ ਗਿਆ ਜਿਹਨੂੰ ਖਰਚਦਿਆਂ ਇਹ ਖਜ਼ਾਨਾ ਕਦੇ ਖਤਮ ਨਹੀਂ ਹੁੰਦਾ।
ਇਸ ਖਜ਼ਾਨੇ ਨੂੰ ਫਿਰ ਕੋਈ ਛੱਡਣਾ ਨਹੀਂ ਚਾਹੁੰਦਾ, ਨਾ ਹੀ ਇਹ ਖਜ਼ਾਨਾ ਖਤਮ ਹੁੰਦਾ ਹੈ। ਕਹਿੰਦੇ ਫਿਰ ਉਸ ਜੀਵ ਦੀ ਕਹਿੰਦੇ ਹੁਣ ਦੂਜਿਆਂ ਦੇ ਅੱਗੇ ਕੋਈ ਮੁਹਸ਼ੰਦਗੀ ਨਹੀਂ ਰਹਿੰਦੀ, ਕੋਈ ਮੁਥਾਜੀ ਨਹੀਂ ਰਹਿੰਦੀ, ਉਹਨੂੰ ਦੂਜਿਆਂ ਦੇ ਅੱਗੇ ਹੱਥ ਨਹੀਂ ਅੱਡਣੇ ਪੈਂਦੇ। ਜਿਹਨੂੰ ਨਾਮ ਖਜ਼ਾਨਾ ਮਿਲ ਗਿਆ, ਉਹਨੂੰ ਸਭੇ ਕੁਛ ਮਿਲ ਗਿਆ। ਜੋ ਜੀਵਨ ਮਰਨਾ ਜਾਣੈ, ਸੋ ਪੰਚ ਸੈਲ ਸੁਖ ਮਾਨੈ। ਜਿਹੜੇ ਜੀਵ ਨੂੰ ਕਹਿੰਦੇ ਜੀਵਦਿਆਂ ਮਰਨ ਦੀ ਜਾਚ ਆ ਗਈ, ਅੰਦਰੋਂ ਅਪਣੱਤ ਖਤਮ ਕਰ ਲਈ, ਉਹ ਕਹਿੰਦੇ ਉਹ ਸੁੱਖ ਮਾਣਦਾ ਜਿਹੜੇ ਸੁੱਖ ਸੰਤ ਜਨ ਮਾਣਦੇ ਨੇ। ਕਬੀਰੈ ਸੋ ਧਨ ਪਾਇਆ, ਹਰ ਭੇਟਤ ਆਪ ਮਿਟਾਇਆ। ਕਹਿੰਦੇ ਕਬੀਰ ਜੀ ਨੇ ਪਰਮੇਸ਼ਰ ਦਾ ਨਾਮ ਰੂਪੀ ਧਨ ਪਾ ਲਿਆ। ਪਰਮੇਸ਼ਰ ਦੇ ਨਾਲ ਮਿਲਾਪ ਹੋਣ ਤੇ ਕਬੀਰ ਜੀ ਕਹਿੰਦੇ ਮੇਰੇ ਅੰਦਰੋਂ ਅਪਣੱਤ ਖਤਮ ਹੋ ਗਈ। ਕਿਆ ਪੜੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਐ। ਪੜੇ ਸੁਨੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਫਿਰ ਕਹਿੰਦੇ ਨੇ ਕਿ ਜੀਵ ਬਹੁਤੀ ਦਫਾ ਧਾਰਮਿਕ ਗ੍ਰੰਥ ਪੜ੍ਹਦੇ ਨੇ, ਸੁਣਦੇ ਨੇ, ਪਰ ਕਹਿੰਦੇ ਇਹ ਧਾਰਮਿਕ ਗ੍ਰੰਥ ਪੜ੍ਹਨ ਜਾਂ ਸੁਣਨ ਦਾ ਕੀ ਫਾਇਦਾ ਜਦੋਂ ਤੱਕ ਜੀਵ ਨੂੰ ਆਤਮਿਕ ਗਿਆਨ ਨਹੀਂ ਹੋਇਆ, ਜਦੋਂ ਤੱਕ ਜੀਵ ਨੂੰ ਆਤਮਿਕ ਅਡੋਲਤਾ ਨਹੀਂ ਹੋਈ, ਜੀਵ ਦੀ ਜਾਣ ਪਹਿਚਾਣ ਪਰਮੇਸ਼ਰ ਨਾਲ ਨਹੀਂ ਹੋਈ, ਜੀਵਨ ਦੀ ਅਸਲੀਅਤ ਦਾ ਜੀਵ ਨੂੰ ਨਹੀਂ ਪਤਾ ਲੱਗਿਆ, ਉਦੋਂ ਤੱਕ ਧਾਰਮਿਕ ਗ੍ਰੰਥਾਂ ਨੂੰ ਨਿਰੇ ਪੜ੍ਹਨ ਦਾ ਕੋਈ ਲਾਭ ਨਹੀਂ। ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਰਹਾਉ। ਕਹਿੰਦੇ ਹੇ ਜੀਵ, ਤੂੰ ਕਿਹੜੀਆਂ ਵਿਚਾਰਾਂ ਵਿੱਚ ਪਿਆ ਹੈ? ਤੂੰ ਪਰਮੇਸ਼ਰ ਦਾ ਨਾਮ ਕਿਉਂ ਨਹੀਂ ਜਪ ਰਿਹਾ ਜਿਹਦੇ ਨਾਲ ਤੈਨੂੰ ਸਾਰੇ ਭੰਡਾਰੇ ਮਿਲਣੇ ਨੇ? ਵਾਹਿਗੁਰੂ ਜੀ। ਅੰਧਿਆਰੇ ਦੀਪਕ ਚਹੀਐ, ਇਕ ਬਸਤ ਅਗੋਚਰ ਲਹੀਐ। ਕਹਿੰਦੇ ਸਾਡੇ ਅੰਦਰ, ਜੀਵ ਦੇ ਅੰਦਰ ਪਰਮੇਸ਼ਰ ਦੇ ਨਾਮ ਰੂਪੀ ਉਹ ਵਸਤੂ ਪਈ ਹੈ ਜਿੱਥੇ ਤੱਕ ਸਾਡੀਆਂ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ। ਇਸ ਵਸਤੂ ਤੱਕ, ਨਾਮ ਰੂਪੀ ਵਸਤੂ ਤੱਕ ਪਹੁੰਚਣ ਦੇ ਲਈ ਸਾਨੂੰ ਆਤਮਿਕ ਗਿਆਨ ਦੇ ਚਾਨਣ ਵਾਲਾ ਦੀਵਾ ਚਾਹੀਦਾ ਹੈ। ਬਸਤ ਅਗੋਚਰ ਪਾਈ, ਘਟ ਦੀਪਕ ਰਿਹਾ ਸਮਾਈ। ਜਿਸ ਜੀਵ ਨੇ ਕਹਿੰਦੇ ਉਹ ਆਤਮਿਕ ਜੀਵਨ ਦੇਣ ਵਾਲਾ ਦੀਵਾ ਜਾਲ ਲਿਆ, ਅੰਦਰ ਚਾਨਣ ਕਰ ਲਿਆ, ਉਹਨੇ ਫਿਰ ਨਾਮ ਰੂਪੀ ਖਜ਼ਾਨਾ ਅੰਦਰ, ਜਿਹਦੇ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ, ਉਹਨੂੰ ਪਾ ਲਿਆ। ਉਸ ਜੀਵ ਦੇ ਅੰਦਰ ਕਹਿੰਦੇ ਇਹ ਆਤਮਿਕ ਚਾਨਣ ਦਾ ਦੀਵਾ ਫਿਰ ਸਦਾ ਲਈ ਜਗਦਾ ਰਹਿੰਦਾ ਹੈ।
ਕਹੇ ਕਬੀਰ ਅਬ ਜਾਣਿਆ, ਜਬ ਜਾਣਿਆ ਤਉ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤਉ ਕਿਆ ਕੀਜੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਫਿਰ ਕਬੀਰ ਜੀ ਕਹਿੰਦੇ ਨੇ, ਹੁਣ ਮੇਰਾ ਪਰਮੇਸ਼ਰ ਦੇ ਨਾਲ ਮਨ ਮੰਨ ਗਿਆ, ਪਰਮੇਸ਼ਰ ਹੈ, ਇਸ ਤੇ ਮੇਰਾ ਭਰੋਸਾ ਬੱਝ ਗਿਆ। ਜਦੋਂ ਕਹਿੰਦੇ ਹੁਣ ਇਸ ਤੇ ਮੇਰਾ ਭਰੋਸਾ ਬੱਝ ਗਿਆ ਕਿ ਪਰਮੇਸ਼ਰ ਹੈ, ਪਰਮੇਸ਼ਰ ਨਾਲ ਮੇਰੀ ਜਾਣ ਪਹਿਚਾਣ ਹੋ ਗਈ, ਤਾਂ ਮੇਰਾ ਮਨ ਪਰਮੇਸ਼ਰ ਵਿੱਚ ਪਤੀਜ ਗਿਆ। ਕਹਿੰਦੇ ਮੇਰਾ ਮਨ ਤਾਂ ਪਰਮੇਸ਼ਰ ਤੇ ਪਤੀਜ ਗਿਆ, ਪਰ ਇਸ ਗੱਲ ਨੂੰ ਲੋਕ ਨਹੀਂ ਸਮਝ ਰਹੇ। ਲੋਕ ਕਹਿੰਦੇ ਨਿਰਾ ਧਾਰਮਿਕ ਗ੍ਰੰਥਾਂ ਦੇ ਰਿਵਾਜੀ ਤੌਰ ਤੇ ਪਾਠ ਕਰਨੇ, ਤੀਰਥ ਇਸ਼ਨਾਨ ਕਰਨੇ, ਇਹ ਜਿਹੜੇ ਧਾਰਮਿਕ ਕਰਮ ਕਰਨੇ ਨੇ, ਇਹਨਾਂ ਦੇ ਨਾਲ ਇਹਨਾਂ ਨੂੰ ਹੀ ਲੋਕ ਅਸਲੀ ਧਰਮ ਸਮਝਦੇ ਨੇ। ਪਰ ਕਹਿੰਦੇ ਵੀ ਮੈਨੂੰ ਇਸ ਚੀਜ਼ ਦੀ ਕੋਈ ਪਰਵਾਹ ਨਹੀਂ ਹੈ। ਜੋ ਵੀ ਜੀਵ ਕਹਿੰਦੇ ਪਰਮੇਸ਼ਰ ਦੇ ਨਾਮ ਰੰਗ ਵਿੱਚ ਰੰਗਿਆ ਜਾਂਦਾ, ਜਿਹਨੂੰ ਪਰਮੇਸ਼ਰ ਦਾ ਨਾਮ ਰੂਪੀ ਅੰਮ੍ਰਿਤ ਪ੍ਰਾਪਤ ਹੋ ਜਾਂਦਾ, ਉਹਨੂੰ ਫਿਰ ਲੋਕਾਂ ਦੀ ਇਸ ਗੱਲੋਂ ਮੁਥਾਜੀ ਨਹੀਂ ਰਹਿੰਦੀ ਕਿ ਲੋਕ ਉਹਨਾਂ ਬਾਰੇ ਕੀ ਵਿਚਾਰ ਰੱਖਦੇ ਨੇ। ਉਹਨਾਂ ਦੇ ਅੰਦਰ ਆਤਮੇ ਆਪਣਾ ਪਰਮੇਸ਼ਰ ਨਾਲ ਮਿਲਾਪ ਹੋ ਗਿਆ ਹੁੰਦਾ, ਇਸ ਤੋਂ ਉੱਪਰ ਉਹਨਾਂ ਨੂੰ ਹੋਰ ਕਿਸੇ ਦੀ ਕੋਈ ਮੋਹਰ ਜਾਂ ਕਿਸੇ ਦੀ ਕੋਈ ਪ੍ਰਵਾਨਗੀ ਨਹੀਂ ਚਾਹੀਦੀ ਹੁੰਦੀ। ਕਿਉਂਕਿ ਕਿਸੇ ਦੇ ਦੱਸਣ ਦੇ ਨਾਲ ਕਿ ਮੇਰੇ ਅੰਦਰ ਇਹ ਵਾਪਰ ਰਿਹਾ ਹੈ, ਕਿਸੇ ਨੂੰ ਸੱਚ ਨਹੀਂ ਆਉਂਦਾ। ਔਰ ਕਿਸੇ ਨੂੰ ਸੱਚ ਆਵੇ ਜੇ ਨਾ ਆਵੇ, ਜਿਹਦੀ ਪਰਮੇਸ਼ਰ ਦੇ ਨਾਲ ਇੱਕ ਮਿੱਕਤਾ ਹੋ ਗਈ, ਉਹਨੂੰ ਇਸ ਗੱਲ ਦਾ ਕੋਈ ਫਰਕ ਵੀ ਨਹੀਂ ਪੈਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਿਰਦੇ ਕਪਟ ਮੁਖ ਗਿਆਨੀ, ਝੂਠੇ ਕਹਾ ਬਿਲੋਵਸ ਪਾਨੀ। ਕਹਿੰਦੇ ਜਿਸ ਜੀਵ ਦੇ ਅੰਦਰ ਝੂਠ ਹੈ, ਠੱਗੀ ਹੈ, ਪਰ ਉੱਪਰੋਂ ਮੁਖ ਤੋਂ ਗਿਆਨਵਾਨ ਹੋਣ ਦੀਆਂ ਗੱਲਾਂ ਕਰ ਰਿਹਾ ਹੈ, ਉਹ ਤੇ ਇਸ ਤਰ੍ਹਾਂ ਹੈ ਕਹਿੰਦੇ ਜਿਵੇਂ ਪਾਣੀ ਨੂੰ ਰਿੜਕ ਰਿਹਾ ਹੈ। ਪਾਣੀ ਨੂੰ ਰਿੜਕਿਆਂ ਵਿੱਚੋਂ ਨਿਕਲਣਾ ਕੀ ਹੈ? ਪਾਣੀ। ਦੁੱਧ ਨੂੰ ਰਿੜਕਿਆਂ ਦੁੱਧ ਤੇ ਮੱਖਣ ਨਿਕਲਣਾ, ਪਾਣੀ ਨੂੰ ਰਿੜਕਿਆਂ ਤੇ ਪਾਣੀ ਮਿਲਣਾ। ਕਾਇਆ ਮਾਂਜਸ ਕੌਣ ਗੁਨਾ, ਜੋ ਘਟ ਭੀਤਰ ਹੈ ਮਲ ਨਾ। ਰਹਾਉ। ਕਹਿੰਦੇ ਜੇਕਰ ਅੰਦਰ ਵਿਕਾਰਾਂ ਦੀ ਮੈਲ ਹੈ ਤਾਂ ਉੱਪਰੋਂ ਸਿਰਫ ਸਰੀਰ ਨੂੰ ਤੀਰਥ ਇਸ਼ਨਾਨਾਂ ਤੇ ਜਾਂ ਹੋਰ ਕਿਸੇ ਤਰ੍ਹਾਂ ਨਾਲ ਪਵਿੱਤਰ ਕਰਨ ਦਾ ਕੀ ਫਾਇਦਾ, ਜਦੋਂ ਅੰਦਰ ਵਿਕਾਰਾਂ ਦੀ ਮੈਲ ਮੌਜੂਦ ਹੈ। ਲੌਕੀ 8-60 ਤੀਰਥ ਨਾਈ, ਕੌਰਾਪਨ ਤਉ ਨਾ ਜਾਈ।
ਲੌਕੀ ਤੂੰਬੀ ਹੁੰਦੀ ਹੈ, ਕਹਿੰਦੇ ਉਹਦਾ ਇੰਨਾ ਕੌੜਾਪਣ ਹੋ ਜਾਂਦਾ ਵੀ ਚਾਹੇ ਉਹ 68 ਤੀਰਥਾਂ ਦਾ ਇਸ਼ਨਾਨ ਕਰ ਲਵੇ ਤਾਂ ਉਹਦਾ ਕੌੜਾਪਣ ਨਹੀਂ ਜਾਣਾ। ਕਹਿਣ ਦਾ ਮਤਲਬ ਜਿਹੜੇ ਜੀਵ ਅੰਦਰੋਂ ਕਠੋਰ ਚਿੱਤ ਨੇ, ਅੰਦਰੋਂ ਜਿਹੜੇ ਕਪਟ ਨੇ, ਉਹ ਚਾਹੇ 68 ਤੀਰਥਾਂ ਦਾ ਇਸ਼ਨਾਨ ਕਰ ਲੈਣ, ਉਹਨਾਂ ਦੇ ਅੰਦਰੋਂ ਵਿਕਾਰ ਖਤਮ ਨਹੀਂ ਹੋਣੇ, ਜਦ ਤੱਕ ਕਿ ਅੰਤਰ ਆਤਮੇ ਪਰਮੇਸ਼ਰ ਦੇ ਨਾਮ ਰੰਗ ਨਾਲ ਨਹੀਂ ਰੰਗੇ ਜਾਂਦੇ। ਕਹੇ ਕਬੀਰ ਵਿਚਾਰੀ, ਭਵ ਸਾਗਰ ਤਾਰ ਮੁਰਾਰੀ। ਫਿਰ ਕਬੀਰ ਜੀ ਤਾਂ ਇਹੀ ਵਿਚਾਰ ਕਰਦੇ ਨੇ, ਕਹਿੰਦੇ ਮੈਂ ਤਾਂ ਪਰਮੇਸ਼ਰ ਅੱਗੇ ਅਰਦਾਸ ਕਰਦਾ ਕਿ ਹੇ ਪਰਮੇਸ਼ਰ ਜੀ, ਤੁਸੀਂ ਹੀ ਸਾਨੂੰ ਜੀਵਾਂ ਨੂੰ ਇਸ ਸੰਸਾਰ ਦੇ ਭਵ ਸਾਗਰ ਤੋਂ ਤਾਰ ਲਵੋ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।